ਤੇ ਬਾਈ ਕੰਮ ਉਹੀ ਹੋ ਗਿਆ ਅੱਜ ਵੀ ਆਪਣੇ ਨਾਲ, ਤੇ ਕਣੀਆਂ ਲੈ ਪਈਆਂ। ਆਪਣੇ ਉਹ ਖੇਤ ਨਾਲ ਉੱਥੇ ਨਾ ਰੁਕ ਕੇ ਗੱਡੀ ਵਿੱਚ ਬਰਾਂਡਾ ਬਣਿਆ ਪਿਆ ਸਾਰਾ। ਖੜ ਜਾਓ, ਖੜ ਜਾਓ। ਤੇ ਜਲ ਥਲ ਹੀ ਜਲ ਥਲ ਹੋਈ ਪਈ ਆ ਭਾਈ ਇੱਥੇ ਤਾਂ। ਇਹਦੇ ਉੱਤੇ ਐਂ ਭੱਜਿਆ ਫਿਰੂਗਾ ਪਾਣੀ ਐਂ, ਤੇ ਪਾਣੀ ਇਹਦੇ ਵਿੱਚ ਨਹੀਂ ਜਾਂਦਾ ਬਾਈ। ਘੁਮਾ ਦੇ, ਘੁਮਾ ਦੇ ਇਸਕੋ। ਤੇ ਆਹ ਸੱਜਣ ਭਾਈ ਆਪਣੀ ਵੀਡੀਓ ਬਣਾਈ ਜਾਂਦਾ ਸੀਗਾ, ਐਕਸ਼ਨ ਬਹੁਤ ਘੈਂਟ ਮਾਰਦਾ, ਇੱਕ ਅੱਧਾ ਕੋਈ ਹੋਰ ਮਾਰ ਕੇ ਦਿਖਾ ਦੇ। ਮੁੰਡੇ ਦਾ ਕੀ ਨਾਮ ਆ?
ਲੱਭੀ 911।
ਲੱਭੀ?
911।
ਲੱਭੀ 911। 911 ਕਿਉਂ ਕਹਿੰਦੇ ਤੈਨੂੰ?
911 ਮੂਸੇ ਦਾ ਫੈਨ ਆ।
ਅੱਛਾ, ਲੱਭੀ 911 ਭਾਈ ਵੱਜਦਾ ਮੁੰਡੇ ਦਾ ਨਾਮ, ਤੇ ਕਹਿੰਦਾ ਮੂਸੇ ਵਾਲੇ ਦਾ ਫੈਨ ਆ।
ਇੰਸਟਾਗ੍ਰਾਮ ਤੇ ਆਈਡੀ ਹੈ ਮੇਰੀ।
ਕੀ ਨਾਮ ਤੋਂ?
ਲੱਭੀ 911 ਜੀ।
ਲੱਭੀ 911 ਤੋਂ। ਇੰਸਟਾਗ੍ਰਾਮ ਤੇ ਭਾਈ ਲੱਭੀ 911 ਤੋਂ ਮੁੰਡੇ ਦੀ ਆਈਡੀ ਹੈ, ਤੇ ਮਾੜਾ ਜਿਹਾ ਕਰਿਓ ਫਿਰ ਜਾ ਕੇ ਚੈੱਕ ਹੈ।
जी welcome. और भाई जाएगा।
ਤਾਂ ਲਓ ਬਾਈ ਮਿੱਤਰੋ, ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫਿਰ ਤੋਂ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਬਲੌਗ ਸਟਾਰਟ ਕੀਤਾ ਭਾਈ ਡਿਟੇਲਿੰਗ ਵਾਲਿਆਂ ਦੇ ਖੜ ਕੇ। ਤੇ ਇਹ ਆਪਣਾ ਪ੍ਰੀਤਮ ਮੁੰਡਾ ਲਿਹਾਜੀ, ਪਹਿਲਾਂ ਜਦੋਂ ਇਹਦੇ ਕੋਲੇ ਆਪਾਂ ਕੀ ਉਦੋਂ ਕੀ ਵਾਸ਼ ਕਰਾਉਣ ਆਇਆ ਸੀ ਮੈਂ, ਟਰੈਕਟਰ ਕਿ ਕੀ?
ਹਾਂ।
ਤੇ ਨਹੀਂ, ਟਰੈਕਟਰ ਨਹੀਂ, ਗੱਡੀ ਵਾਸ਼ ਕਰਾਉਣ ਆਇਆ ਸੀ, ਪਤਾ ਨਹੀਂ ਕੀ ਮੈਂ ਕੁਛ ਵਾਸ਼ ਕਰਾਉਣ ਆਇਆ ਸੀਗਾ ਉਦੋਂ ਇਹਨਾਂ ਕੋਲੇ। ਉਦੋਂ ਆ ਸਪੀਕਰ ਜਿਹਾ, ਇਹ ਕਹਿੰਦੇ ਮਿਊਜ਼ਿਕ ਸੁਣਨਾਗਾ, ਇਹ ਘਰੇ ਆਪਣੇ ਕੋਲੇ ਪਿਆ ਸੀਗਾ, ਇਹਨਾਂ ਦੇ ਸਪੀਕਰ ਇਹ ਚੱਲਦੇ ਨਹੀਂ ਸੀਗੇ, ਤਾਂ ਉਦੋਂ ਇਹ ਲਿਆਂਦਾ ਸੀਗਾ। ਇਹ ਜਿਹੜਾ ਸੀਗਾ ਰੇਤਾ ਮਿੱਟੀ ਇਹ ਤੇ ਜੰਮਿਆ ਹੋਇਆ ਸੀਗਾ ਥੋੜ੍ਹਾ ਜਿਹਾ। ਤੇ ਗਾਂਹ ਜਿਹੜਾ ਆਪਾਂ ਹੁਣ ਪਰਸੋਂ ਦਾ ਆਪਣਾ ਵੀ ਉਹ ਜਿਹੜੇ ਆਪਣੇ ਨਾਲ ਦਾ ਮੁੰਡਾ ਲਿਹਾਜੀ ਸੀਗਾ ਅਮਨ, ਜਿਹਨੇ ਨਾਲ ਜਾਣਾ ਆਪਣੇ, ਤੇ ਆਪਣਾ ਭਰਾ, ਉਹਨੇ ਜਿਹੜੇ ਬੈਗ ਵਗੈਰਾ ਉਹਦੇ ਸੀਗੇ ਸਾਈਕਲ ਦੇ ਰਹਿੰਦੇ ਸੀਗੇ, ਤੇ ਉਹ ਭਾਈ ਫਾਈਨਲੀ ਲੈ ਆਂਦੇ ਉਹਨੇ। ਤੇ ਕੱਲ੍ਹ ਲੈ ਆਇਆ ਉਹ, ਕੱਲ੍ਹ ਨਹੀਂ ਸੌਰੀ, ਅੱਜ ਲੈ ਕੇ ਆ ਰਿਹਾ ਉਹ ਜੀਰਕਪੁਰ ਤੋਂ। ਤੇ ਕੱਲ੍ਹ ਨੂੰ ਰੱਬ ਰੱਖੇ ਸੁੱਖ ਵੈਸਾ, ਕੱਲ੍ਹ ਨੂੰ ਨਿਕਲ ਜਾਂਦੇ, ਤੇ ਪਰ ਹਜੇ ਵੀ ਟਿੰਡਾਂ ਬੰਨ੍ਹਣ ਤੇ ਟਾਈਮ ਤਾਂ ਲੱਗ ਹੀ ਜਾਂਦਾ। ਤੇ ਕੱਲ੍ਹ ਨੂੰ ਆਪਾਂ ਪੈਕਿੰਗ ਪੂਕਿੰਗ ਕਰਾਂਗੇ। ਅੱਜ ਜਿਹੜਾ ਹੈਗਾ ਮੈਂ ਬਸ ਇੱਕ ਤਾਂ ਜਿਵੇਂ ਦੀ ਆਹ ਸਾਫ਼ ਕਰਾਉਣ ਵਾਲਾ ਸੀਗਾ, ਮੈਂ ਕਿਹਾ ਯਾਰ ਸਾਫ਼ ਜਿਹਾ ਕਰਦੇ ਚੱਲ ਸੋਹਣਾ ਜਿਹਾ ਲੱਗਦਾ ਇੰਨੇ ਨਾਲ, ਇਹ ਨਾਲ ਲੈ ਕੇ ਜਾਣਾ ਵੀ ਮਾੜਾ ਮੋਟਾ ਗਾਣਾ ਵਜਾਣਾ ਕਈ ਵਾਰ ਸੁਣਿਆ ਜਾਂਦਾ, ਐਂਟਰਟੇਨਮੈਂਟ ਜਿਹਾ ਹੋ ਜਾਂਦਾ ਗਾ। ਤੇ ਦੂਜੀ ਗੱਲਬਾਤ ਕਰਕੇ ਤਾਂ ਮੈਂ ਹੁਣ ਕਾਲਿਆਂ ਵਾਲੀ ਚੱਲਿਆ ਗਾ, ਕਾਲਿਆਂ ਵਾਲੀ ਲੋਅਰ ਲੈਣ ਜਾਣਾ ਗਾ ਬਘੇਲ ਕੋਲ, ਉਹਨੂੰ ਕਾਲ ਕਰਕੇ ਪੁੱਛਦਾ ਵੀ ਹੈਗਾ ਕਿ ਨਹੀਂ। ਤੇ ਇੱਕ ਆਪਣੇ ਉੱਥੇ ਹੋਰ ਮੁੰਡਾ ਲਿਹਾਜੀ ਆ, ਉਹ ਵੀ ਸਮਾਨ ਸੱਲਾ ਵੇਚਦਾ ਗਾ, ਤੇ ਉਹ ਤੋਂ ਭਾਈ ਮਾੜਾ ਮੋਟਾ ਲਿਆਉਣਾ ਗਾ ਸਮਾਨ ਜਿਹਾ। ਤੇ ਕੱਲ੍ਹ ਨੂੰ ਜਿਹੜਾ ਹੈਗਾ ਆਪਣੇ ਪੈਕਿੰਗ ਵਗੈਰਾ ਕਰਾਂਗੇ। ਤੇ ਓਨੇ ਤੁਸੀਂ ਕਰੋ ਗੈਸ, ਕਮੈਂਟ ਦੇ ਵਿੱਚ ਦੱਸਿਓ ਵੀ ਭਾਈ ਕਿੱਥੋਂ ਦੀ ਸਾਡੀ ਆਉਣ ਵਾਲੀ ਜਿਹੜੀ ਗਾਹਾਂ ਪਰਸੋਂ ਆਪਾਂ ਟ੍ਰਿਪ ਸਟਾਰਟ ਕਰਨੀ ਹੈ, ਕਿੱਥੋਂ ਦੀ ਹੋ ਸਕਦੀ ਆ ਉਹ। ਅੱਜ ਵਾਲੀ ਵੀਡੀਓ ਦੇ ਵਿੱਚ ਤੁਸੀਂ ਕਮੈਂਟ ਕਰਕੇ ਦੱਸਿਓ, ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਭਾਈ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਾਂਗੇ।
आप लोगों का आशीर्वाद रखना भाई का।
ਹਾਂ।
भाई सही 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 सलामत में पहुंचे और इसका मिशन सक्सेस हो।
ਸਕਸੈਸ, ਸਕਸੈਸ ਹੋ, ਸਕਸੈਸ ਹੋ ਭਾਈ, ਮੇਰਾ ਮਿਸ਼ਨ ਹੈ। ਤੇ ਠੀਕ ਆ, ਮੁੰਡਾ ਰਲੌਟ ਆ ਗਿਆ ਭਾਈ, ਇਹ ਨਾਲ ਹਾਸੀ ਮਜ਼ਾਕ ਕਰ ਲਈਦਾ ਗਾ।
ਹਾਂ।
Good, good, good man.
Good, good boy.
ਤੇ ਕਰਦੇ ਫਿਰ ਸਾਫ਼। ਕਿਆ ਹਾਲ ਨੇ ਮਿਸਤਰੀ ਸਾਹਿਬ? ਠੀਕ ਹੈ।
ले लो, सूख गया अभी, सूख गया अभी।
ਚਮਕ ਗਿਆ ਨਾ, ਵੈਸੇ ਤਾਂ ਚਮਕ ਗਿਆ ਹੈ। ਹਾਂ ਲੈ ਬਾਈ, ਇਹ ਤੇ ਵਾਹਵਾ ਮੈਲ ਮਿੱਟੀ ਘਟਾਇਆ ਜੰਮਿਆ ਹੋਇਆ ਸੀਗਾ ਤੇ ਵਧੀਆ ਨਿਕਲਿਆ। ਇੱਕ ਨਾ ਪਤਲਾ ਬਰਸ਼ ਲੈ ਕੇ ਪੋਲਿਸ਼ ਰਹਿਣ ਦੇ, ਰੇਤਾ ਰੇਤਾ ਪਕੜੇਗਾ ਉਸ ਤੇ ਤੋਂ ਮਿੱਟੀ ਪਕੜੇਗਾ।
वो पॉलिश मार दूँ?
ਜੇ ਨਾ एक ना जे पर्दे के जहाँ जहाँ से देखो, जहाँ से ना पतला ब्रश के साथ साफ कर देना।
नहीं अरे कुछ नहीं, केमिकल।
ਸਮਾਂ 3:08 ਦਾ ਹੋ ਗਿਆ ਤੇ ਆਪਾਂ ਕਾਲੇ ਵਾਲੀ ਨੂੰ ਭਾਈ ਅੱਜ ਫੇਰ ਬੰਬੂ ਘਾਟ ਖਿੱਚਦਾ। ਮੌਸਮ ਸੀ ਬਹੁਤ ਹੀ ਜ਼ਿਆਦਾ ਸੋਹਣਾ ਤੇ ਸੁਹਾਵਣਾ, ਤੇ ਬਾਕੀ ਆ ਰੋਡ ਤਾਂ ਵੈਸੇ ਹੀ ਬਹੁਤ ਸ਼ਾਨਦਾਰ ਤੇ ਵਧੀਆ ਹੈਗੀ, ਕਿਉਂਕਿ ਇਹਦੇ ਆਸੇ-ਪਾਸੇ ਦਰਖਤ ਲੱਗੇ ਹੋਏ ਨੇ ਤੇ ਦਰਖਤਾਂ ਦੀ ਸੰਘਣੀ ਛਾਂ ਰਹਿੰਦੀ ਹੈਗੀ। ਜਿੱਦਾਂ ਕਿ ਉਦੋਂ ਆਪਾਂ ਸਾਈਕਲ ਤੇ ਗਏ ਸੀ, ਉਦੋਂ ਵੀ ਤੁਹਾਨੂੰ ਇਹ ਚੀਜ਼ ਮੈਂ ਦਿਖਾਈ ਸੀ, ਦੱਸੀ ਸੀ। ਤੇ ਮੈਂ ਕਿਹਾ ਵੀ ਮੌਸਮ ਠੰਡਾ, ਦਰਖਤਾਂ ਦੀ ਵੀ ਸੰਘਣੀ ਛਾਂ ਗਈ ਤੇ ਵਧੀਆ ਕੁਦਰਤ ਦਾ ਨਜ਼ਾਰਾ ਮਾਣਨ ਦਾ ਵਧੀਆ ਮੌਕਾ ਹੈਗਾ, ਤਾਂ ਕਰਕੇ ਮੈਂ ਕਾਲਿਆਂ ਵਾਲੀ ਨੂੰ ਖਿੱਚਦਾ ਬੰਬੂ ਘਾਟ ਆਪਣਾ। ਧੁੱਪ ਤਾਂ ਆਉਂਦੀ ਨਹੀਂ, ਮਾੜੀ ਮੋਟੀ ਹੈ ਕਿਤੇ ਤੋਂ। ਅੱਜ ਤਾਂ ਵੈਸੇ ਹੀ ਮੌਸਮ ਮੰਨ ਕੇ ਚਲੋ ਬੱਦਲਬਾਈ ਵਾਲਾ ਹੈਗਾ, ਕਿਣਮਿਣ ਜੀ ਹੋ ਰਹੀ ਸੀਗੀ, ਹੁਣ ਵੀ ਬੱਦਲਬਾਈ ਪੂਰੀ ਆ, ਪਰ ਮੀਂਹ ਤੋਂ ਬਚਾਅ ਹੈਗਾ। ਪੰਜਾਬ 'ਚ ਹਜੇ ਵੀ ਇਸ ਟਾਈਮ ਬਹੁਤ ਭਾਰੀ ਵਰਖਾ ਹੋ ਰਹੀ ਹੈ। ਤੇ ਆਪਣੇ ਨਾਲ ਕੌਣ ਹੈ ਕਾਲਿਆਂ ਵਾਲੀ ਵਾਲੇ ਸਫ਼ਰ ਦੇ ਵਿੱਚ ਜਿਹੜਾ ਆਪਾਂ ਬੰਬੂ ਘਾਟ ਤੇ ਕਰ ਰਹੇ ਹਾਂ ਭਾਈ, ਜਿਹੜਾ ਮੁੰਡਾ ਹੁਣੇ ਤੁਹਾਨੂੰ ਪਿੱਛੇ ਦਿਖਾਇਆ ਸੀਗਾ, ਕੀ ਆਪਣਾ ਨਾਮ ਕੀ ਸੀ? ਪ੍ਰੀਤਮ। ਤਾਂ ਪ੍ਰੀਤਮ ਭਾਈ ਵਿਹਲਾ ਹੀ ਸੀਗਾ, ਇਹ ਕਹਿੰਦਾ ਯਾਰ ਵਿਹਲਾ ਯਾਰ ਮੈਂ ਬੋਰਿੰਗ ਜਿਹਾ ਫੀਲ ਕਰ ਰਿਹਾ, ਤੇ ਕਹਿੰਦਾ ਤੇਰੇ ਨਾਲ ਹੀ ਚੱਲਦਾ ਗਾ, ਤੇ ਮੇਰੇ ਨਾਲ ਹੀ ਚੜਿਆ ਆ ਭਾਈ। ਤੇ ਮੈਂ ਕਿਹਾ ਚੱਲ ਮਿੱਤਰਾ ਦੇਖ ਲੈ, ਮੈਂ ਵੀ ਇਕੱਲੇ ਨਹੀਂ ਜਾਣਾ, ਚੱਲਣਾ ਤਾਂ ਆਇਆ, ਤੇ ਨਾਲ ਹੀ ਆ ਰਿਹਾ। ਤੇ ਆਹ ਆਪਣੇ ਖੇਤਾਂ ਵਾਲੀ ਨਹਿਰ ਆ ਗਈ ਭਾਈ ਇੱਧਰਲੇ ਪਾਸੇ, ਸੱਜੇ ਹੱਥ ਆਪਣੇ ਖੇਤ ਰਹਿ ਜਾਂਦੇ ਆ। ਆਹ ਨਹਿਰ ਵੀ ਫੁੱਲ ਭਰੀ ਪਈ ਆ, ਫੁੱਲ ਟੁੱਟੀ ਪਈ ਆ ਨਹਿਰ। ਪਿੰਡ ਮੰਗਿਆਣਾ ਦੇ ਵਿੱਚ ਵੜਨ ਤੋਂ ਪਹਿਲਾਂ ਆਹ ਫੈਕਟਰੀ, ਫੈਕਟਰੀ ਨਹੀਂ ਆਪਾਂ ਕਹਿ ਸਕਦੇ, ਫੈਕਟਰੀ ਕਹਿ ਵੀ ਸਕਦੇ ਆ ਭਾਈ। ਇੱਥੇ ਤੂੜੀ ਤਾੜੀ ਲਵਾਉਂਦੇ ਆ। ਜਦੋਂ ਵੀ ਅਸੀਂ ਤੂੜੀ ਬਣਾਉਂਦੇ ਹੁੰਦੇ ਆ ਕਣਕ ਤੋਂ ਬਾਅਦ, ਤੇ ਅਸੀਂ ਇੱਥੇ ਹੀ ਵੇਚ ਕੇ ਜਾਂਦੇ ਹੁੰਦੇ ਹੈਗੇ। ਤੇ ਇੱਧਰ ਗਾਂਹ ਮੰਗਿਆਣਾ ਪਿੰਡ ਰਹਿ ਗਿਆ, ਇਹ ਗੱਠਾਂ ਬਣਾ ਕੇ ਗਾਂਹ ਸੇਲ ਕਰਦੇ ਆ ਜੀ। ਉਹ ਕੀ ਕਹਿੰਦੇ ਹੁੰਦੇ ਹੈਗੇ, ਗੱਠਾਂ ਵਾਲਾ ਜੁਗਾੜ ਜਾ ਇੱਥੇ। ਤੇ ਬਾਈ ਕੰਮ ਉਹੀ ਹੋ ਗਿਆ ਅੱਜ ਵੀ ਆਪਣੇ ਨਾਲ, ਤੇ ਕਣੀਆਂ ਲੈ ਪਈਆਂ ਆਪਣੇ ਉਹ ਖੇਤ ਨਾ ਉੱਥੇ ਨਾ ਰੁਕ ਕੇ ਮੋਟਰ ਜੀ ਦੇ ਮੂਹਰੇ ਬਰਾਂਡਾ ਬਣਿਆ ਮੈਨੂੰ ਲੱਗਦਾ। ਚੱਲ ਚੱਲ ਯਾਰ ਨੇ। ਤੇ ਅੱਜ ਵੀ ਭਾਈ ਕਣੀਆਂ ਹੀ ਲੈ ਪਈਆਂ ਆਪਾਂ ਨੂੰ। ਮੈਨੂੰ ਤਾਂ ਇਹ ਸੀ, ਮੈਂ ਕਿਹਾ ਚੱਲ ਬੱਦਲਬਾਈ ਵਾਲਾ ਮੌਸਮ ਜਿਹਾ ਰਹੂਗਾ, ਬੱਦਲਬਾਈ ਵਾਲਾ ਠੀਕ ਆ, ਐਡਾ ਵੀ ਕੋਈ ਉਹ ਨਹੀਂਗਾ, ਮਾੜੀ ਮੋਟੀ ਕਿਣਮਿਣ ਜੀ ਹੈਗੀ, ਐਸ ਲੋਟ ਜੇ ਕੰਮ ਜਿਹਾ, ਤੇ ਜ਼ਿਆਦੇ ਤੇ ਨਾ ਹੋਵੇ ਇੰਨੀ ਦਾ ਕੋਈ ਚੱਕਰ ਨਹੀਂਗਾ। ਤੇ ਮੈਂ ਕਿਹਾ ਠੰਡੇ ਠੰਡੇ ਜਾ ਕੇ ਮੁੜ ਆਵਾਂਗੇ।
ਟਾਈਮ ਇਸ ਵਕਤ ਭਾਈ 4 ਕੁ ਵੇਲੇ ਦਾ ਹੋਣ ਵਾਲਾ ਹੈ ਤੇ ਸ਼ਟਰ ਦੇ ਉੱਤੇ ਡਿੱਗਦੀਆਂ ਕਣੀਆਂ ਤੇ ਚੋਂਦੇ ਮੀਂਹ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਕਣੀਆਂ ਮੋਟੀਆਂ ਤੇ ਖਾਸੀਆਂ ਤੇਜ਼ ਹੋਊਗੀਆਂ। ਬਾਬੇ ਨੇ ਮਾਰ ਲਈ ਬਾਜ, ਕਹਿੰਦਾ ਭਾਈ ਮੀਂਹ ਖਾਸਾ ਹੈ ਤੇ ਤੁਸੀਂ ਰੁਕ ਜਾਓ। ਤੇ ਬਾਬੇ ਦੀ ਮੰਨ ਕੇ ਭਾਈ ਅਸੀਂ ਖੜ ਗਏ।
ਕਿਹੜੇ ਪਿੰਡੋਂ ਆਏ ਮੁੰਡਿਓ?
ਡੱਬਵਾਲੀ ਆ ਜੀ ਆਪਣਾ ਪਿੰਡ।
ਆ ਜਾ, ਡੱਬਵਾਲੀ ਹੈ। ਓਏ ਖੜ ਜਾਓ।
ਖੜ ਜਾਓ, ਖੜ ਜਾਓ। ਸ਼ਹਿਰ ਕਾਲਿਆਂਵਾਲੀ ਦੇ ਰੰਗ ਤੇ ਜਲਥਲ ਹੀ ਜਲਥਲ ਹੋਈ ਪਈ ਆ ਭਾਈ ਇੱਥੇ ਤਾਂ। ਲੋਅਰ ਦੇਖਣੀ ਸੀ ਯਾਰ।
ਕਿਹਦੇ ਮੈਂ
ਕ੍ਰੇਜੀ ਫੈਸ਼ਨ ਆਪਾਂ ਉਧਰ ਦੇਖ ਕੇ ਨਹੀਂ ਗਏ ਸੀਗੇ ਉਹੀ।
ਐਲ ਸਾਈਜ਼ ਸੀ ਨਾ।
ਆਪਣਾ ਲੁੱਲੀ ਆਊ ਯਾਰ। 4:07 ਮਿੰਟਾਂ ਦਾ ਸਮਾਂ ਤੇ ਭਾਈ ਆਪਾਂ ਆ ਗਏ ਕ੍ਰੇਜੀ ਫੈਸ਼ਨ ਕਾਲਿਆਂਵਾਲੀ। ਸਪੈਸ਼ਲ ਬਾਈ ਬਘੇਲ ਕੋਲੇ ਆਏ ਆ ਲੋਅਰ ਦੇਖਣ। ਉਦੋਂ ਦੇਖ ਕੇ ਗਏ ਸੀ, ਉਦੋਂ ਇਹ ਸੀਗਾ ਵੀ ਚੱਲ ਜੇ ਅਮਨ ਨੇ ਵੀ ਲੈਣੀ ਹੋਈ ਉਸ ਹਿਸਾਬ ਨਾਲ ਕਰ ਲਾਂਗੇ ਸਿਸਟਮ ਜਾਂ, ਤੇ ਉਦੋਂ ਬਾਅਦ ਟਾਈਮ ਨਹੀਂ ਲੱਗਿਆ ਤੇ ਅੱਜ ਟਾਈਮ ਚੋਂ ਟਾਈਮ ਕੱਢ ਕੇ ਆਏ ਆ।
ਆਹ ਸੀ ਨਾ ਵੀ।
ਨਹੀਂ, ਕ੍ਰਸ਼ ਕੱਪੜੇ 'ਚ ਨਹੀਂ ਯਾਰ, ਜਿਹੜੇ ਆਪਣੇ ਦੂਜਾ ਆਰਮੀ ਟੱਚ ਇਹ 'ਚ ਦੇਖਣੀ ਸੀਗੀ।
ਕਾਰਗੋ।
ਆਰਮੀ ਕੱਪੜੇ 'ਚ ਕਾਰਗੋ। ਕਾਰਗੋ ਕੱਢ ਲਾ ਮਿੱਤਰਾ। ਤੇ ਲੋਅਰਾਂ ਲਾਰਾਂ ਬਾਈ ਵਰਗਿਆਂ ਕੋਲੇ ਘੈਂਟ ਹੁੰਦੀਆਂ ਆ। Brar crazy fashion. ਉਹ ਬੱਲੇ ਤੇਰੇ, ਮੁੰਡਾ ਆਪਣਾ ਬਲੌਗ ਲਾਈ ਬੈਠਾ।
ਹਾਂ, YouTube ਤੇ ਵੀ।
ਲੈ ਬਾਈ, ਇਹ ਚੋਬਰ ਆਪਣਾ ਹੀ ਵਲੌਗ ਦੇਖੀ ਜਾਂਦਾ। ਹੋਰ ਫਿਰ ਕਿੱਧਰ ਗਿਆ ਬਘੇਲ?
ਬਾਈ ਤਾਂ ਗਿਆ ਡੱਬਵਾਲੀ।
ਅੱਛਾ, ਟੱਪ ਵੀ ਗਿਆ।
ਹਾਂ।
ਤੇ ਆਹ ਬਾਈ ਵਰਗਿਆਂ ਦਾ ਭਾਈ ਜਿਹੜਾ ਆਪਣੇ ਕੈਰੀ ਬੈਗ ਦਿੰਦੇ ਆ ਉਹ। ਤੇ ਆਪਾਂ ਬਾਈ ਵਰਗਿਆਂ ਤੋਂ ਇੱਕ ਆਹ ਲੋਅਰ ਲਈ ਹੈਗੀ, ਇਹਦੀ ਫਿਟਿੰਗ ਵਗੈਰਾ ਕਰਾਉਣੀ ਦਿੱਤੀ ਸੀ ਤੇ ਫਿਟਿੰਗ ਹੋ ਕੇ ਇਹਦੀ ਆ ਗਈ। ਫਿਟਿੰਗ ਕੀ ਸੀਗਾ ਵੀ ਥੋੜੀ ਜਿਹੀ ਹਾਈਟ ਲੈਂਥ ਜ਼ਿਆਦਾ ਸੀਗੀ ਇਹਦੀ। ਤੇ ਇਹ ਵਾਟਰਪ੍ਰੂਫ ਕੱਪੜੇ 'ਚ ਮਿਲ ਗਈ ਮੈਨੂੰ ਤੇ ਵਾਟਰਪ੍ਰੂਫ 'ਚ ਮੈਂ ਭਾਲਦਾ ਸੀਗਾ ਇੱਕ, ਮੈਂ ਕਿਹਾ ਵਾਟਰਪ੍ਰੂਫ ਨਾਲ ਲੈ ਜਾਂਗੇ। ਮਾੜਾ ਜਿਹਾ ਏਦਾਂ ਹੀ, ਪਾਣੀ ਦੀ, ਪਾਣੀ ਲਈ ਆਪਾਂ ਪਾਣੀ ਡੋਲ੍ਹ ਕੇ ਦਿਖਾ ਕੇ। ਵਾਟਰਪ੍ਰੂਫ ਲੈਣੀ ਹੋਵੇ ਜਾਂ ਕੋਈ ਹੋਰ ਲੈਣੀ ਹੋਵੇ ਵੀ ਲਗਭਗ ਮਿਲ ਹੀ ਜਾਂਦਾ ਇਹਨਾਂ ਕੋਲੋਂ, ਜਿਹੜਾ ਇੰਪੋਰਟਡ ਜਾਂ ਕੱਪੜਾ ਕੋਈ ਵੀ ਹੋਵੇ, ਇੰਪੋਰਟਡ ਜੇ ਪੀਸ ਹੋਣ। ਲੈ ਫੜੀ। ਇਹ ਜਿਵੇਂ ਆਪਾਂ ਡਿਟੇਲਿੰਗ ਵਾਲੀ ਕਰਕੇ ਦਿਖਾਉਂਦੇ ਹੁੰਦੇ ਸੀਗੇ ਵੀ ਗੱਡੀ ਦੇ ਉੱਤੇ ਪਾਣੀ ਨਹੀਂ ਰੁਕਦਾ, ਉਵੇਂ ਦੇਖ ਨਾ। ਇਹ ਆ ਲਓ, ਇਹਦੇ ਉੱਤੇ ਐਂ ਭੱਜਿਆ ਫਿਰੂਗਾ ਪਾਣੀ ਐਂ, ਤੇ ਪਾਣੀ ਇਹਦੇ ਵਿੱਚ ਨਹੀਂ ਜਾਂਦਾ ਬਾਈ। ਤੇ ਇਹ ਆਪਣੇ ਵੀ ਉੱਥੇ ਕਈ ਵਾਰੀ ਜਿਵੇਂ ਦੀ ਮੀਂਹ ਕਣੀ ਜ਼ਿਆਦਾ ਹੋਈ ਜਾਵੇ ਤਾਂ ਉਦੋਂ ਇਹ ਕੰਮ ਦੇ ਦੂਗੀ ਆਪਾਂ ਨੂੰ। ਤਾਂ ਦੇਖ ਸਕਦੇ ਹੋ 1% ਵੀ ਕਿਸੇ ਪਾਸੇ ਕੋਈ ਇਹਦੇ ਸਿੱਲ ਨਹੀਂ ਰਹਿੰਦੀ, ਕੋਈ ਕੁਛ ਨਹੀਂ ਰਹਿੰਦਾ। ਪਾਣੀ ਦੇ ਉੱਤੇ ਐਂ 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 ਫਿਰਦਾ ਰਹੂਗਾ। ਫੁੱਲ ਵਾਟਰਪ੍ਰੂਫ ਹੈ। ਪੁੱਠਾ ਇਹਦੇ ਬੋਤਲ 'ਚ ਪਾ ਦਾਂ ਮੈਂ, ਆ ਜਾਊਗਾ। ਖੜ ਜਾ, ਖੜ ਜਾ, ਖੜ ਜਾ, ਧੀਰੇ ਸੇ, ਧੀਰੇ ਸੇ, ਧੀਰੇ ਸੇ, ਧੀਰੇ ਸੇ, ਧੀਰੇ ਸੇ ਕਰ। ਖੜ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਆ ਚੱਕੋ ਪੁੱਠਾ, ਉਵੇਂ ਆਪਾਂ ਬੋਤਲ ਦੇ ਵਿੱਚ ਪਾ ਦਾ। ਤਾਂ ਇਹ ਮੈਨੂੰ ਇੱਕ ਵਧੀਆ ਲੱਗੀ, ਇੱਕ ਤਾਂ ਇਹਦਾ ਕਲਰ ਵੀ ਠੀਕ ਆ ਤੇ ਕੰਪਨੀ ਇਹ ਹੈਗੀ ਆ ਭਾਈ ਨਾਈਕੀ ਦੀ, ਨਾਈਕੀ ਦੀ XL TG EG ਹੈ, XL size ਹੈ ਇਹਦਾ, made in India, fabric in India, India ਦੇ ਵਿੱਚੋਂ ਲਗਭਗ ਤਿਆਰ ਹੋਈ ਆ ਭਾਈ। ਜਿਹੜਾ ਫੈਬਰਿਕ ਹੈ ਉਹ ਵੀ ਇੰਡੀਆ ਤੋਂ ਤਿਆਰ ਹੋਇਆ ਤੇ ਲੋਅਰ ਵੀ ਜਿਹੜੀ ਸਟਿਚ ਹੋਈ ਹੈਗੀ ਉਹ ਆਪਣੀ ਇੰਡੀਆ ਦੇ ਵਿੱਚੋਂ ਹੋਈ ਆ। ਤੇ ਬਾਕੀ ਮੁੱਕਦੀ ਗੱਲ ਇਹ ਆ ਵੀ ਆਪਾਂ ਨੂੰ ਚੱਲ ਵਾਟਰਪ੍ਰੂਫ ਮਿਲ ਗਈ ਤੇ ਵਧੀਆ ਘੈਂਟ ਆ ਗੱਲਬਾਤ। ਤੇ ਬਾਕੀ ਜਿਹੜਾ ਹੈਗਾ ਗਾ ਆਰਮੀ ਸ਼ੇਡ ਦੀਆਂ ਜਿਹੜੀਆਂ ਲੋਅਰਾਂ ਸੀਗੀਆਂ, ਅਰੇ ਆਵਾਜ਼ ਨਹੀਂ ਇਸਮੇਂ ਸਾਫ਼ ਜਾਏਗੀ ਇਸ ਜਹਾਂ ਸੇ ਹਾਥ ਸਾਈਡ ਕਰ। ਤੇ ਜਿਹੜੀਆਂ ਭਾਈ ਆਰਮੀ ਟੱਚ ਵਾਲੀਆਂ ਲੋਅਰਾਂ ਆਪਾਂ ਨੂੰ ਚਾਹੀਦੀਆਂ ਸੀਗੀਆਂ, ਉਹ ਬਾਈ ਵਰਗਾਂ ਕੋਲੇ ਸਾਈਜ਼ਾਂ ਦਾ ਥੋੜਾ ਜਿਹਾ ਚੱਕਰ ਜਿਹਾ ਪੈ ਗਿਆ, ਸਾਈਜ਼ ਨਹੀਂ ਮੇਰੇ ਸਹੀ ਆਇਆ। ਇੱਕ ਥੋੜੀ ਜਿਹੀ ਸੈੱਟ ਜੇ ਲੱਗੀ ਸੀ, ਉਹ ਥੋੜੀ ਜਿਹੀ ਖੁੱਲੀ ਸੀਗੀ। ਜੇ ਉਹ ਆਪਣੇ ਸੈੱਟ ਬੈਟ ਲੱਗੀ, ਉਹ ਵੀ ਉਹ ਲੈ ਗਿਆ ਲੋਅਰ ਬਾਈ ਚੱਕ ਕੇ ਬਘੇਲ ਲੈ ਕੇ ਨਹੀਂ ਗਿਆ, ਉਹ ਫਿਰ ਮੇਰੇ ਕੋਲ ਪਕੜਾ ਦੇਣਾ, ਮੈਂ ਵਹਾਂ ਪੇ ਉਸਕੋ ਪਕੜਾ ਦੂੰਗਾ, ਇੱਕ ਮਿੰਟ ਬਤਾਤਾ ਹੂੰ।
ਕੀ ਕੌਣ ਸੀ?
ਤੇ ਬਾਕੀ ਜਿਹੜੀਆਂ ਆਪਣੇ ਮੰਡੀ ਡੱਬਵਾਲੀ ਬਾਈ ਵਰਗਿਆਂ ਦੀ ਦੁਕਾਨ ਹੈਗੀ, ਉੱਥੋਂ ਕਹਿੰਦਾ ਸੀਗਾ ਉੱਥੋਂ ਚੈੱਕ ਕਰਾ ਦੂੰਗਾ, ਉੱਥੋਂ ਚੱਕ ਲਿਆਉਂਗਾ, ਘਰੇ ਪਹੁੰਚ ਜਾਣਗੀਆਂ ਤੇ ਉਹ ਆਪਾਂ ਉੱਥੋਂ ਚੈੱਕ ਬੈਕ ਕਰ ਲਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਡੱਬਵਾਲੀ ਨੂੰ। ਚੱਲ ਗਏ ਫਿਰ। ਮੌਸਮ ਲਗਭਗ ਠੀਕ ਹੀ ਰਿਹਾ, ਸਾਨੂੰ ਇੰਨੀਆਂ ਕਣੀਆਂ ਦਾ ਬਾਛੜ ਦਾ ਇੰਨਾ ਸਾਹਮਣਾ ਨਹੀਂ ਕਰਨਾ ਪਿਆ ਹੈ। ਤੇ ਵੀਡੀਓ ਕੌਣ ਬਣਾ ਰਿਹਾ? ਵੀਡੀਓ ਵਾਲਾ ਬੰਦਾ ਵੀ ਵਿੱਚ ਆ ਜਾਏ ਭਾਈ, ਘੁਮਾ ਦੇ ਆਪਦੇ ਕੰਨੀ ਨੂੰ ਕੈਮਰਾ, ਘੁਮਾ ਦੇ, ਘੁਮਾ ਦੇ ਇਸਕੋ, ਮੈਂ ਘੁਮਾਤਾ ਹੂੰ ਜੇ। ਤੇ ਆਹ ਸੱਜਣ ਭਾਈ ਆਪਣੀ ਵੀਡੀਓ ਬਣਾਈ ਜਾਂਦਾ ਸੀਗਾ, ਐਕਸ਼ਨ ਬਹੁਤ ਘੈਂਟ ਮਾਰਦਾ, ਇੱਕ ਅੱਧਾ ਕੋਈ ਹੋਰ ਮਾਰ ਕੇ ਦਿਖਾ ਦੇ। ਚਲੋ ਫਨ ਸ਼ਨ ਰੌਣਕ ਮੇਲਾ ਚੱਲਦਾ ਰਹਿੰਦਾ ਹੈ। ਤੇ ਆਹ ਭਾਈ ਜਿਹੜਾ ਆਪਣੇ ਬਘੇਲ ਦਾ ਆਪਣੇ ਕੀ ਕਹਿੰਦੇ ਹੈਗੇ, ਦੁਕਾਨ ਮੁੰਡਾ ਸਾਂਭਦਾ ਗਾ ਜਦੋਂ ਕਿਤੇ ਬਘੇਲ ਭਾਈ ਹੋਵੇ ਆਫ ਡਿਊਟੀ। ਤੇ ਮੁੰਡੇ ਦਾ ਕੀ ਨਾਮ ਆ?
ਲੱਭੀ ਨਾੜੀਆਂ ਜੀ।
ਲੱਭੀ?
ਨਾੜੀਆਂ।
ਲੱਭੀ 911। 911 ਕਿਉਂ ਕਹਿੰਦੇ ਤੈਨੂੰ?
ਮੈਂ ਨਾੜੀਆਂ, ਮੈਂ ਮੂਸਿਆਂ ਦਾ ਫੈਨ ਆ।
ਅੱਛਾ, ਲੱਭੀ 911 ਭਾਈ ਬਾਈ ਦਾ ਮੁੰਡੇ ਦਾ ਨਾਮ, ਤੇ ਕਹਿੰਦਾ ਮੂਸੇ ਵਾਲੇ ਦਾ ਫੈਨ ਆ।
ਇੰਸਟਾਗ੍ਰਾਮ ਤੇ ਆਈਡੀ ਹੈ ਮੇਰੀ।
ਕੀ ਨਾਮ ਤੋਂ?
ਲੱਭੀ ਨਾੜੀਆਂ ਜੀ।
ਲੱਭੀ 911 ਤੋਂ।
ਹਾਂ।
ਇੰਸਟਾਗ੍ਰਾਮ ਤੇ ਭਾਈ ਲੱਭੀ 911 ਤੋਂ ਮੁੰਡੇ ਦੀ ਆਈਡੀ ਹੈ, ਤੇ ਮਾੜਾ ਜਿਹਾ ਕਰਿਓ ਫਿਰ ਜਾ ਕੇ ਚੈੱਕ ਹੈ ਵੀ, ਹਾਂ ਫੋਲੋ ਫੁਲੋ ਕਰਿਓ ਤੇ ਬਾਈ ਦੀ ਭਾਈ ਆਪਾਂ ਪ੍ਰਮੋਸ਼ਨ ਕਰਤੀ ਲੈ। ਚਲੋ ਬਾਕੀ ਚੱਲਦੇ ਆਂ ਭਾਈ ਡੱਬਵਾਲੀ, ਡੱਬਵਾਲੀ ਆ ਕੇ ਬਾਕੀ ਦੀ ਗੱਲਬਾਤ ਫਿਰ ਤੁਹਾਡੇ ਰਾਹ 'ਚ ਸਾਂਝੀ ਕਰਦੇ ਆਂਗੇ। ਤੇ ਉਹ ਆਰਮੀ ਵਾਲੀ ਲੋਅਰ ਜੀ ਮੈਨੂੰ ਦਿਖਾ ਦੇ ਯਾਰ। ਠੀਕ ਆ ਬਾਈ। ਸਮਾਂ 6:29 ਦਾ, ਤੇ ਆਪਾਂ ਭਾਈ ਹੁਣ ਇੱਥੋਂ ਕਾਲਿਆਂ ਵਾਲੀ ਤੋਂ ਚਾਲੇ ਪਾ ਤੇ, ਤੇ ਹੁਣ ਚੱਲਦੇ ਆਂ ਡੱਬਵਾਲੀ ਨੂੰ ਲੈਂਦੇ ਆਂ ਬਾਟ ਨੇੜੇ। ਕੁਛ ਤਾਂ ਬੱਦਲਬਾਈ ਦਾ ਕਰਕੇ ਦਿਨ ਜਾ ਛੇਤੀ ਛਿਪਦਾ ਇਹ ਲੱਗਦਾ ਗਾ। ਇੱਧਰ ਆ ਗਈ ਸਬਜ਼ੀ ਮੰਡੀ, ਦੁਕਾਨਾਂ ਦੁਕੂਨਾਂ ਆਈਆਂ ਸਬਜ਼ੀ ਵਾਲਿਆਂ ਦੇ, ਫਲ ਫਰੂਟਾਂ ਵਾਲੀਆਂ ਦੁਕਾਨਾਂ ਹੀ ਆ ਇੱਥੇ। ਸਬਜ਼ੀ ਮੰਡੀ ਨਹੀਂ ਕਹਿ ਸਕਦੇ ਇਹਨੂੰ, ਵੈਸੇ ਹੀ ਦੁਕਾਨਾਂ ਹੀ ਲੱਗੀਆਂ ਹੋਈਆਂ, ਜਿਵੇਂ ਅੱਡਿਆਂ 'ਚ ਲੱਗੀਆਂ ਹੁੰਦੀਆਂ ਹੈਗਾ, ਉਹੋ ਜਿਹੀ ਕੋਈ ਗੱਲਬਾਤ ਜੀ ਆ।
ਦੇਖੋ ਕਾਲਿਆਂ ਵਾਲੀ ਦੀ ਫਿਰਨੀ ਦਾ ਹਾਲ। ਇਹ ਆ ਜਿਹੜੀ ਸਾਹਮਣੇ ਗਲੀ ਆ ਇਧਰਲੇ ਪਾਸੇ, ਇੱਥੋਂ ਪਾਣੀ ਆ ਕੱਢੀ ਜਾਂਦੇ ਸੀ, ਜਿਹਦਾ ਕਰਕੇ ਇੱਥੇ ਭਾਈ ਇੰਨਾ ਚਿੱਕੜ ਜਿਹਾ ਹੋਇਆ। ਉਹ ਪੈਪ ਹਜੇ ਵੀ ਵਿਛੀ ਪਈ ਹੈ, ਉਹ ਦੇਖਿਓ ਭਾਈ। ਤੇ ਹੁਣ ਤਾਂ ਹਾਲਾਂਕਿ ਘਟ ਗਿਆ, ਨਿਕਲ ਨੁਕਲ ਗਿਆ ਉਰੇ ਪਰੇ। ਆ ਇਧਰੋਂ ਐਸ ਗਲੀ 'ਚ ਪਾਣੀ ਜਿਹਾ ਕੱਢ ਕੇ ਸੁੱਟਿਆ ਸੀ ਇੱਧਰ। ਆਹ ਉਹ ਲੋਕੇਸ਼ਨ ਆ ਭਾਈ ਜਿੱਥੇ ਆਪਾਂ ਮਗਰਲੇ ਗੇੜੇ ਖੜ ਕੇ ਫੋਟੋ ਖਿੱਚੀ ਸੀ ਸਾਈਕਲ ਤੇ। ਤੇ ਇੱਥੋਂ ਹੁਣ ਸ਼ਹਿਰ ਤੋਂ ਬਾਹਰ ਆ ਗਏ, ਬਸ ਇੱਥੇ ਟਰੈਕਟਰ ਵਾਲੀਆਂ ਇੱਕ ਦੋ ਏਜੰਸੀਆਂ ਰਹਿ ਗਈਆਂ ਤੇ ਉਦੋਂ ਗਾਂਹ ਬਸ ਡੱਬਵਾਲੀ ਇੱਥੋਂ 32 ਕਿਲੋਮੀਟਰ ਪੈ ਜਾਂਦਾ ਸਹੀ। ਔਡਾਂ 10, ਸੰਗਰਗਾ 64 ਤੇ ਮਲੋਟ ਕਿੰਨਾ ਸੀਗਾ? ਮਲੋਟ ਹੋਣਾ 82 82 ਮੈਨੂੰ ਲੱਗਦਾ, 62 62 ਹੋਣਾ ਮਲੋਟ। ਡੇਰਾ ਜਗਮਾਲ ਵਾਲੀ ਵਾਲਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤੇ ਇੱਥੇ ਭਾਈ ਅਸੀਂ ਬਾਹਰ ਤੇ ਖੜ ਕੇ ਮਾੜੀਆਂ ਮੋਟੀਆਂ ਦੋ ਚਾਰ ਫੋਟੋਆਂ ਹੀ ਖਿੱਚ ਲਈਆਂ। ਆਪਣੇ ਨਾਲ ਦਾ ਮੁੰਡਾ ਪ੍ਰੀਤਮ ਕਹਿੰਦਾ ਸੀ, ਕਹਿੰਦਾ ਭਾਈ ਮੇਰੀ ਇੱਥੇ ਫੋਟੋ ਖਿੱਚੀ, ਤਾਂ ਮੈਂ ਕਿਹਾ ਲੱਗਦੇ ਹੱਥ ਚੱਲ ਇੱਕ ਅੱਧੀ ਮੈਂ ਵੀ ਖਿਚਾ ਲਾਂ। ਤੇ ਮੌਸਮ ਤੁਸੀਂ ਦੇਖ ਸਕਦੇ ਹੋ ਜਿਹੜਾ ਬੱਦਲਾਂ ਦਾ ਇਸ ਟਾਈਮ ਆ, ਮੌਸਮ ਤੁਸੀਂ ਆਪ ਹੀ ਚੈੱਕ ਕਰ ਲਓ, ਮੂੰਹੋਂ ਬੋਲ ਕੇ ਕਹਿਣ ਦੀ ਦੱਸਣ ਦੀ ਕੋਈ ਲੋੜ ਨਹੀਂ। ਬਹੁਤ ਹੀ ਵਧੀਆ ਸ਼ਾਨਦਾਰ ਮਨ ਨੂੰ ਸਕੂਨ ਦੇਣ ਵਾਲਾ ਇੱਕ ਜਿਹੜਾ ਹੈਗਾ ਮੌਸਮ ਇਸ ਵਕਤ ਬਣਿਆ ਹੋਇਆ ਹੈ। ਬਸ ਜੀ ਕਰਦਾ ਬੈਠੇ ਰਹਿ ਕੇ ਦੇਖੀ ਜਾ ਕੇ, ਬੈਠੇ ਰਹਿ ਕੇ ਦੇਖੀ ਜਾ ਕੇ, ਇੱਥੇ ਹੀ ਮੰਜਾ ਡਾਹ ਕੇ ਇੱਥੇ ਹੀ ਡੇਰਾ ਲਾ ਲਈਏ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਗੱਡੀ ਬਹੁਤ ਤੇਜ਼ ਜਾਂਦੀ ਸੀ ਯਾਰ। ਅੱਜ ਤੋਂ ਅੱਗੇ ਦਰਖਤ ਆ ਗਏ ਤੇ ਜਿਹੜਾ ਹੁਣ ਬੱਦਲਾਂ ਦਾ ਵਿਊ ਆ ਉਹ ਥੋੜਾ ਜਿਹਾ ਘਟ ਜਾਣਾ ਤੇ ਦਰਖਤਾਂ ਦਾ ਵਿਊ ਜਿਹੜਾ ਹੈਗਾ ਉਹ ਚਾਲੂ ਹੋ ਜਾਣਾ। ਹੁਣ ਇਦੋਂ ਅੱਗੇ ਸਾਰੇ ਦਰਖਤ ਹੀ ਮਿਲਣਗੇ ਜਿਹੜੇ ਉੱਤੇ ਹੌਲੀ ਹੌਲੀ ਗਾਂਹ ਨੂੰ ਜਿਵੇਂ ਜਿਵੇਂ ਵਧਾਂਗੇ ਆਪਾਂ, ਦਰਖਤਾਂ ਦੇ ਉੱਤੇ ਸੰਘਣੀ ਛਾਂ ਹੁੰਦੀ ਰਹੂਗੀ। ਜਿਹੜਾ ਮਾੜਾ ਮੋਟਾ ਬੇਦੀ ਬੱਦਲ ਦਿੰਦੇ ਆ, ਇਹ ਵੀ ਦਿਖਣੇ ਬੰਦ ਹੋ ਜਾਣਗੇ, ਕਿਤੇ ਕਿਤੇ ਦਿਖਣਗੇ। ਛਾਂ ਜੀ, ਹਨੇਰਾ ਜਿਹਾ, ਐਸ ਲੋਟ ਦਾ ਮਾਹੌਲ ਜਿਹਾ ਹੋ ਜਾਊਗਾ। ਤਾਂ ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀ ਭਾਈ ਵੀ ਆਪਣੇ ਦਰਖਤਾਂ ਦੀ ਸੰਘਣੀ ਛਾਂ ਜੀ ਹੋ ਜੂ, ਤਾਂ ਉਹ ਤੁਸੀਂ ਪਿੱਛੇ ਜਿਹੜੀਆਂ ਹੈਗੀਆਂ ਕਿੱਕਰਾਂ ਟੱਪਦੀਆਂ ਦੇਖ ਸਕਦੇ ਹੋ, ਇੱਕ ਦੂਜੇ ਦੇ ਨਾਲ ਜੁੜੀਆਂ ਹੋਈਆਂ। ਸੜਕ ਦੇ ਸੱਜੇ ਪਾਸੇ ਤੇ ਖੱਬੇ ਪਾਸੇ ਵਾਲੀਆਂ ਦੋਹੇ ਦਰਖਤ ਜਿਹੜੇ ਹੈਗੇ ਆ ਇੱਕ ਦੂਜੇ ਦੇ ਨਾਲ। ਕਿਤੇ ਕਿਤੇ ਹੈਗਾ, ਜਿਵੇਂ ਦੀ ਇੱਥੇ ਹੁਣ ਨਹਿਰ ਆ ਗਈ ਤਾਂ ਇੱਥੇ ਥੋੜੇ ਜਿਹੇ ਦਰਖਤ ਜੇ ਘੱਟ ਸੀਗੇ, ਕਿਉਂਕਿ ਕੁਛ ਇਹ ਆਹ ਟੱਪ ਗਈ, ਇਹ ਤਾਰ ਦੀ ਲਾਈਨ ਆ ਗਈ, ਤਾਂ ਕਰਕੇ ਉੱਥੇ ਦਰਖਤ ਜੇ ਘੱਟ ਹੁੰਦੇ ਹੈਗੇ। ਬਾਕੀ ਅਦਰਵਾਈਜ਼ ਤੇ ਹੁਣ ਤੁਸੀਂ ਦੇਖ ਲਓ ਵੀ ਆਹ ਸਾਰੇ ਦਰਖਤ ਜਿਹੜੇ ਹੈਗੇ ਆ, ਦੇਸੀ ਕਿੱਕਰਾਂ ਹੈਗੀਆਂ, ਐ ਉੱਤੇ ਛਾਂ ਬਣਾ ਰੱਖੀ ਹੈਗੀ।
ਹੁਣ ਕਿਤੇ ਕਿਤੇ ਮਾੜੇ ਮਾੜੇ ਵਿਰਲੇ ਜਿਹੇ ਹੈਗੇ ਹੈਗੇ, ਅਦਰਵਾਈਜ਼ ਇਹ ਐਸ ਲੋਟ ਕਿੱਕਰਾਂ ਆਪਸ ਵਿੱਚ ਜੁੜੀਆਂ ਹੋਈਆਂ ਨੇ ਤੇ ਐਂ ਲਗਭਗ ਛਾਂ ਜੀ ਬਣੀ ਹੋਈ ਹੈਗੀ। ਗਾਂਹ ਜਾ ਕੇ ਜਿਵੇਂ ਜਿਵੇਂ ਗਾਂਹ ਨੂੰ ਵਧਾਂਗੇ, ਉਵੇਂ ਉਵੇਂ ਜਮਾਂ ਘੁੱਪ ਹਨੇਰਾ ਜਿਹਾ ਹੋ ਜਾਊਗਾ। ਤੇ ਇੱਕ ਜਿਹੜੀ ਗੱਲ ਹੋਰ ਸੀ ਦੱਸਣ ਵਾਲੀ, ਜਦੋਂ ਭਾਈ ਅਸੀਂ ਜਾ ਰਹੇ ਸੀਗੇ ਪਿਪਲੀ ਪਿੰਡ ਟੱਪ ਕੇ ਤੇ ਸਭ ਮੋਟਰਸਾਈਕਲ ਤੇਲ ਮੁੱਕ ਗਿਆ ਸੀਗਾ ਆਪਣਾ, ਤੇ ਉਹ ਫਿਰ ਕਿਲੋਮੀਟਰ, ਕਿਲੋ 1.5 ਕਿਲੋਮੀਟਰ ਅੱਗੇ ਜਾ ਵੜੇ ਸੀ ਅਸੀਂ ਜਗਮਾਲ ਵਾਲੀ ਵਾਲੇ ਡੇਰੇ ਦੇ ਗਾਂਹ ਜਿਹੜੀ ਨਹਿਰ ਆਉਂਦੀ ਆ, ਉੱਥੇ ਆਪਣਾ ਮੋਟਰਸਾਈਕਲ ਬੰਦ ਹੋ ਗਿਆ, ਜਿੱਥੇ ਕਣੀਆਂ ਜਿਹੀਆਂ ਆ ਰਹੀਆਂ ਸੀ, ਆਪਾਂ ਸ਼ੈੱਡ ਥੱਲੇ ਰੁਕੇ ਸੀਗੇ। ਉਸ ਤੋਂ ਫਿਰ ਪੁੱਠਾ ਮੋੜ ਕੇ ਚੋਕ ਚਾਕ ਲਾ ਕੇ ਲਿਆ ਕੇ ਤੇ ਤੇਲ ਪਵਾ ਕੇ ਉਹਦੇ ਬਾਅਦ ਗਏ ਸੀਗੇ। ਤਾਂ ਹੁਣ ਮੇਰਾ ਵਾਪਸ ਆਉਂਦੇ ਤੇ ਉਹ ਗੱਲ ਯਾਦ ਆ ਗਈ, ਤਾਂ ਮੈਂ ਕਿਹਾ ਵੀ ਉਦੋਂ ਜਾਂਦੇ ਤੇ ਕਲੋਲ ਹੀ ਹੋ ਗਈ ਸੀਗੀ, ਜੇ ਕਿਤੇ ਬਾਹਲਾ ਉਰੇ ਪਰੇ ਫਸ ਜਾਂਦੇ ਤਾਂ ਕੰਮ ਟੇਢਾ ਹੋ ਜਾਂਦਾ। ਮੋਟਰਸਾਈਕਲ ਤੇਲ ਦੇਖਿਆ ਨਹੀਂ ਸੀਗਾ, ਮੈਂ ਕੱਲ ਬਠਿੰਡਿਆਂ ਦੇ ਪਵਾਇਆ ਸੀ, ਮੈਂ ਕਿਹਾ ਹੋਊਗਾ ਹੀ। ਹੁਣ ਇਹਦੀ ਸਰਵਿਸ ਸੁਰਵਿਸ ਨਹੀਂ ਕਰਾਈ, ਪਤਾ ਨਹੀਂ ਇਹੀ ਐਵਰੇਜ ਘੱਟ ਜੀ ਦੇ ਰਿਹਾ ਕਿ ਕਿਵੇਂ ਕੀ ਗੱਲਬਾਤ ਹੈਗੀ। ਤੇ 250 ਦਾ ਤੇਲ ਸੀਗਾ ਵਿੱਚ, ਤੇ ਕੱਲ ਬਠਿੰਡੇ ਹੀ ਜਾ ਕੇ ਆਏ ਆ ਤੇ ਉਹ ਉੱਡਣ ਸ਼ੁਰੂ ਹੋ ਗਿਆ, ਪਤਾ ਨਹੀਂ ਕਿੱਧਰ ਨੂੰ ਗਿਆ। ਤੇ ਹੁਣ ਆਹ ਦੇਖੋ, ਐ ਜਮਾਂ ਸੰਘਣੀਆਂ ਕਿੱਕਰਾਂ ਹੋ ਜਾਂਦੀਆਂ ਐਸ ਲੋਟ। ਐਸ ਲੋਟ ਉੱਤੇ ਜਮਾਂ ਪੂਰੀ ਸੰਘਣੀ ਛਾਂ ਬਣਾ ਲੈਂਦੇ ਆ ਦਰਖਤ ਆਪਦੀ। ਦੇਖ ਸਕਦੇ, ਬਹੁਤ ਹੀ ਸੋਹਣਾ ਨਜ਼ਾਰਾ ਹੈਗਾ। ਵਾਹਿਗੁਰੂ ਸੱਚਾ ਪਾਤਸ਼ਾਹ। ਤੇ ਬਾਈ ਇੱਕ ਗੱਲ ਹੋਰ ਲੈ ਆ, ਹੁਣ ਇਹਨੇ ਹੋਰ ਹੀ ਨਵਾਂ ਸੱਪ ਕੱਢਤਾ ਸੀ ਬਾਈ ਨੇ। ਇਧਰ ਪਿੱਛੇ ਗੁਰਦੁਆਰਾ ਸੀਗਾ ਤਾਂ ਵਾਹਿਗੁਰੂ। ਤੇ ਇਹਨੇ ਕੀ ਸੱਪ ਕੱਢਤਾ ਆਹ ਨਰਮਾ ਇੱਧਰਲੇ ਪਾਸੇ ਤੇ ਇੱਧਰ ਵੀ ਨਰਮਾ। ਇੱਧਰਲੇ ਪਾਸੇ ਖੇਤਾਂ ਦੇ ਵਿੱਚ ਜ਼ਿਆਦਾ ਨਰਮੇ ਨਰਮੇ ਪੈਲੀਆਂ ਪੈਲੀਆਂ ਹੀ ਹੈਗੀਆਂ ਇੱਧਰ ਵਿੱਚ। ਤੇ ਇਹ ਪਤੰਦਰ ਕਹੀ ਜਾਵੇ, ਕਹਿੰਦਾ ਜੇ ਕੌਣ ਸੀ ਖੇਤੀ ਹੈ, ਜੇ ਕਿਸਕਾ ਖੇਤ ਹੈ, ਆਹ ਗੰਨਾ ਵੀ ਨਰਮਾ ਹੈ। ਤੇ ਕਹਿੰਦਾ ਜੇ ਕਿਸਕਾ ਖੇਤ ਹੈ। ਮੈਂ ਕਿਹਾ ਖੇਤ ਤਾਂ ਖੇਤ ਵਾਲੇ ਦਾ ਹੈ। ਫਿਰ ਮੈਨੂੰ ਕਹਿੰਦਾ ਨਹੀਂ ਵੈਸੇ ਨਹੀਂ, ਜੇ ਖੇਤ में क्या बीजा क्या हुआ है। फिर ਮੈਂ ਉਹਨੂੰ ਦੱਸਿਆ, ਮੈਂ ਕਿਹਾ नरमा। वो क्या होता है? मैंने कहा कपास होती है जो वैसा ही होता है, कपास के घर वाला मान लो जा। कहता ठीक है। फिर मेरे को बोला कि मैंने कहा तेरे को क्या लगा? कहता मेरे को ऐसे लग रहा था कि भिंडी की खेती की हुई है, भिंडी का पौधा है। भिंडी लगी ਤੈਨੂੰ?
लगता है यार, ये लगता है मेरा भिंडी है।
है? हाँ, भिंडी का भी ऐसे ही होता है, थोड़ा थोड़ा सा दूर से भिंडी जैसा ही लगता है इसका पत्ता और जो कलर है जो।
हाँ।
नरमा होता है नरमा। कपास तो सुना होगा, कपास, कपास, अरे जिसकी रुई निकलती है। हाँ, इसमें से कपास होती है, वो केली बन के रुई निकलती है। इसमें से जो होता है नरमा, नरमे में भी रुई भी निकलती है, इसमें बड़ेमे भी निकलते हैं। ऐसा कुछ होता है इसका हिसाब किताब। अभी फूल लगने हैं ना, अभी बस इसके टिंडे लगेंगे, उसके बाद ये फुट खिड़ेगा, उसके बाद इसको चुगेंगे। ऐसे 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 करके फुट निकलते हैं वाइट वाइट से, वो वाला होता है ये।
हाँ। अच्छा।
और एक बात और, इसमें क्या है, गुलाबी सुंडी सुनी होगी, बीमारी पड़ गई थी इसको पहले, अभी बहुत कम होने लग गया है ये हमारी तरफ भी। आपके उस तरफ होता नहीं जी?
आपके उस साइड कौन सी खेती करते हैं?
हमारे यहाँ पे सब चीजों का खेती होता है, लेकिन इसका तो नहीं।
ये सब चीजें कौन कौन सी चीजें खेती होती है?
सब्जी सब, गोभी।
हाँ, सारा इधर नरमा खड़ा है।
सब।
नहीं, सब ज्यादातर सब्जी होती है आपके?
सारे। हाँ, सब्जी होता है, सब्जी।
और कुछ नहीं?
हाँ, चावल भी होता है, चावल का।
ਠੀਕ ਹੈ। ਇਹ ਝੋਨਾ ਤੇ ਬਾਈ ਸਬਜ਼ੀ ਜ਼ਿਆਦਾ ਲਾਉਂਦੇ ਹੈਗੇ ਹੈ, और कोई कुछ नहीं होता। ਕਣਕ होती होगी?
कनक।
गेहूं, गेहूं जिससे रोटी बनती है।
नहीं, नहीं, ये सब।
तो फिर आटा कहाँ से लेते हो आप? ਕਣਕ खाते नहीं?
यहाँ से जाता है, हिसार से, हरियाणा से जाता है आटा।
कौन सा एरिया, कौन सा था आपका?
हमारा गाँव हो गया। क्या बोलते हैं?
इधर भाई वो फैक्ट्री आ गई। हाँ, फिर नहीं, आपका एरिया कौन सा है?
मेरा एरिया सिलचर।
स्टेट है?
आसाम, सिलचर।
ਆਸਾਮ ਸਿਲਚਰ।
हाँ।
ਆਸਾਮ ਸਿਲਚਰ ਏਰੀਆ ਭਾਈ ਇਹਨਾਂ ਦੇ ਇੱਥੇ, ਇਹਨਾਂ ਦੇ ਇੱਧਰ ਆਪਣੇ ਝੋਨਾ ਤੇ ਸਬਜ਼ੀ ਲਾਉਂਦੇ ਆ। ਕਣਕ ਵੀ ਨਹੀਂ ਹੁੰਦੀ ਕਹਿੰਦੇ, ਕਣਕ ਵੀ ਇੱਧਰੋਂ ਹੀ ਜਾਂਦੀ ਹੈ। ਕਣਕ कहाँ से जाती है आपके पास?
क्या?
ਕਣਕ किस साइड से जाती है, गेहूं जिसकी रोटी बनती है?
हरियाणा से।
ਹਰਿਆਣਾ, ਇੱਧਰੋਂ ਹੀ ਜਾਂਦੀ ਹੁੰਦੀ ਆ ਭਾਈ ਕਣਕ ਵੀ ਇਹਨਾਂ ਦੇ ਕਹਿੰਦੇ ਕਣਕ।
यहाँ से ही जाता है, यहाँ से ही सप्लाई होता है आटा का।
ਅੱਛਾ, ਠੀਕ ਆ। ਇਹ ਕਣਕ ਠੀਕ ਆ ਬਾਈ।
हमारा यहाँ पे बनता नहीं।
ਆ ਭਾਈ ਮੰਨ ਕੇ ਚਲੋ ਇਹਨਾਂ ਦੇ ਉੱਧਰ ਹੁੰਦੀ ਨਹੀਂ ਗੀ ਤਾਂ ਇੱਧਰੋਂ ਹੀ ਜਾਂਦੀ ਆ ਕਣਕ ਕੁਣਕ, ਤਾਂ ਹੀ ਇਹ ਚੌਲ ਚੂਲ ਜ਼ਿਆਦਾ ਖਾਂਦੇ ਆ ਉੱਧਰ। ਬਾਕੀ ਚਲੋ ਪਹੁੰਚ ਗਏ ਆਪਾਂ ਲਗਭਗ ਮੈਨੂੰ ਲੱਗਦਾ ਹੈਬੂਆਣੇ ਕੋਲੇ। ਹੈਬੂਆਣਾ ਕਿ ਇੱਧਰ ਕਿਹੜਾ ਰੂਟ ਤੇ ਜਾਂਦਾ ਯਾਰ? ਪੰਚਕੂਲਾ ਜਿਹਾ ਮਤਲਬ ਹੈਬੂਆਣਾ ਹੀ ਆ ਗਿਆ। ਮੰਡੀ ਵਾਲਾ ਫੋਟਾ।